ਅੱਜ ਦੀਆਂ ਸੁਰਖੀਆਂ ਕੀ ਨੇ ਜੀ?
ਅੱਜ ਦੀਆਂ ਸੁਰਖੀਆਂ ਨੇ, ਪੰਜਾਬ ਪੁਲਿਸ ਨੇ ਅੱਤਵਾਦੀ ਪ੍ਰਭਪ੍ਰੀਤ ਸਿੰਘ ਜਰਮਨੀ ਨੂੰ ਦਿੱਲੀ ਏਅਰਪੋਰਟ ਤੋਂ ਕੀਤਾ ਗ੍ਰਿਫਤਾਰ। ਤਿਹਾੜ ਪਹੁੰਚੇ ਪੰਜਾਬ ਦੇ ਏਡੀਜੀ, ਲਿਆ ਜੇਲ੍ਹ ਦੀ ਸੁਰੱਖਿਆ ਦਾ ਜਾਇਜ਼ਾ। ਪੁੱਤਰ ਅਤੇ ਨੂੰਹ ਦੇ ਭਾਜਪਾ 'ਚ ਸ਼ਾਮਲ ਹੋਣ ਤੇ ਸਿਕੰਦਰ ਸਿੰਘ ਮਲੂਕਾ ਨੇ ਦਿੱਤਾ ਬਿਆਨ। ਆਪ ਦਾ ਦਾਅਵਾ, ਕੇਂਦਰ ਲਗਾਉਣਾ ਚਾਹੁੰਦੀ ਰਾਸ਼ਟਰਪਤੀ ਸ਼ਾਸਨ। ਜਾਤੀ ਜਨਗਣਨਾ ਤੇ ਬੀਜੇਪੀ ਦਾ ਵੱਡਾ ਬਿਆਨ, ਕਿਹਾ ਅਸੀਂ ਵਿਰੋਧ 'ਚ ਨਹੀਂ। ਮੁੱਖ ਮੰਤਰੀ ਸੁਖਪਾਲ ਖਹਿਰਾ ਨਾਲ ਹੋਈ ਗੁਪਤ ਸਮਝੌਤੇ ਨੂੰ ਕਰਨ ਜਨਤਕ, ਪਰਮਬੰਸ ਸਿੰਘ ਬੰਟੀ ਰੋਮਾਣਾ ਨੇ ਕਿਹਾ।
ਅੱਛਾ ਅਨੁਜਾ ਜੀ, ਸਭ ਤੋਂ ਪਹਿਲਾਂ ਦੱਸੋ ਕਿ ਪੰਜਾਬ ਪੁਲਿਸ ਨੇ ਅੱਤਵਾਦੀ ਪ੍ਰਭਪ੍ਰੀਤ ਸਿੰਘ ਜਰਮਨੀ ਨੂੰ ਕਿੱਥੋਂ ਗ੍ਰਿਫਤਾਰ ਕੀਤਾ?
ਇਹ ਜਿਹੜਾ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਹੈ ਥਿੰਦ ਸਾਹਿਬ, ਇਹਨੂੰ ਉੱਥੋਂ ਦੀ ਗ੍ਰਿਫਤਾਰ ਕੀਤਾ ਗਿਆ। ਅੱਜ ਪੰਜਾਬ ਦੇ ਜਿਹੜੇ ਡੀਜੀਪੀ ਨੇ ਗੌਰਵ ਯਾਦਵ, ਉਹਨਾਂ ਦੇ ਵੱਲੋਂ ਇਹ ਬਿਆਨ ਜਿਹੜਾ ਹੈ ਜਾਰੀ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਸਾਡੀ ਜਿਹੜੀ ਅੱਤਵਾਦ ਦੇ ਵਿਰੁੱਧ ਮੁਹਿੰਮ ਚੱਲ ਰਹੀ ਹੈ, ਉਹਦੇ ਦੌਰਾਨ ਸਟੇਟ ਸਪੈਸ਼ਲ ਆਪਰੇਸ਼ਨ ਸੈੱਲ ਜਿਹੜਾ ਅੰਮ੍ਰਿਤਸਰ ਦਾ ਹੈ, ਉਹਦੇ ਵੱਲੋਂ ਜਿਹੜਾ ਇਹ ਗ੍ਰਿਫਤਾਰੀ ਕੀਤੀ ਗਈ ਹੈ। ਜਰਮਨੀ ਆਧਾਰਿਤ ਜਿਹੜਾ ਸੰਚਾਲਕ ਪ੍ਰਭਪ੍ਰੀਤ ਸਿੰਘ ਸਿੱਧੂ, ਉਹਨੂੰ ਦਿੱਲੀ ਤੋਂ ਗ੍ਰਿਫਤਾਰ ਕੀਤਾ ਗਿਆ ਔਰ ਕਹਿੰਦੇ ਕਿ ਇਹਦੇ ਉੱਤੇ ਜਿਹੜਾ ਆ ਉਹ ਗ੍ਰਿਫਤਾਰੀ ਕੀਤੀ ਗਈ ਹੈ, ਇਹਦੇ ਕਾਰਨ ਰਹੇ ਫੰਡਿੰਗ ਦੇਣ ਦੇ ਲਈ ਔਰ ਜਿਹੜੇ ਵੀ ਇੱਥੇ ਕਤਲ ਹੋ ਰਹੇ ਸੀਗੇ, ਸ਼ੂਟਸ ਹੋ ਰਹੀਆਂ ਸੀਗੀਆਂ, ਗਨ ਸ਼ਾਟਸ ਹੋ ਰਹੇ ਸੀਗੇ, ਉਹਨਾਂ ਦੇ ਵਿੱਚ ਸਹਾਇਤਾ ਕਰਨ ਦੇ ਲਈ ਔਰ ਲੋਕਾਂ ਨੂੰ ਜਿਹੜਾ ਆ ਉਹ ਹਥਿਆਰ ਪ੍ਰੋਵਾਈਡ ਕਰਨ ਦੇ ਸੰਬੰਧੀ ਇਹ ਗ੍ਰਿਫਤਾਰੀ ਹੋਈ ਹੈ। ਉਹਨਾਂ ਦੇ ਵੱਲੋਂ ਇਹ ਵੀ ਦੱਸਿਆ ਗਿਆ, ਕਹਿੰਦੇ ਕਿ ਸਾਡਾ ਜਿਹੜਾ ਸਪੈਸ਼ਲ ਸੈੱਲ ਹੈ ਉਹਨੂੰ ਇੱਕ ਲੀਡ ਮਿਲੀ ਸੀਗੀ, ਇੱਕ ਸੂਤਰ ਦੇ ਵੱਲੋਂ ਦੱਸਿਆ ਗਿਆ ਸੀਗਾ ਕਿ ਅੱਜ ਜਿਹੜਾ ਜਰਮਨੀ ਦੇ ਵਿੱਚ ਆਧਾਰਿਤ ਇਹ ਪ੍ਰਭਪ੍ਰੀਤ ਸਿੰਘ ਹੈ, ਉਹ ਦਿੱਲੀ ਦੇ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਤੋਂ ਟਰੈਵਲ ਕਰੇਗਾ, ਵਾਪਸੀ ਨੂੰ ਜਾਏਗਾ। ਤਾਂ ਕਰਕੇ ਉੱਥੇ ਸਾਡੀ ਅੰਮ੍ਰਿਤਸਰ ਦੀ ਟੀਮ ਪਹੁੰਚੀ, ਉਹਨਾਂ ਦੇ ਵੱਲੋਂ ਇਸ ਪੂਰੀ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ। ਨਾਲ ਦੇ ਨਾਲ ਉਹਨਾਂ ਨੇ ਇਹ ਵੀ ਦੱਸਿਆ, ਉਹ ਕਹਿੰਦੇ ਕਿ ਇਸ ਕੇਸ ਦੇ ਉੱਤੇ ਹੱਲੇ ਹੋਰ ਜਿਹੜੀ ਹੈ ਕਾਰਵਾਈ ਹੋਏਗੀ, ਇਹਦੇ ਵਿੱਚ ਇਹ ਵੀ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾਏਗੀ ਕਿ ਇਹ ਹਥਿਆਰ ਜਿਹੜੇ ਨੇ ਪ੍ਰਭਪ੍ਰੀਤ ਸਿੰਘ ਦੇ ਵੱਲੋਂ ਕਿਹਨੂੰ ਕਿਹਨੂੰ ਪ੍ਰੋਵਾਈਡ ਕੀਤੇ ਗਏ, ਕਿਹਨੂੰ ਕਿਹਨੂੰ ਕਿਹੜੇ ਕਿਹੜੇ ਮਸਲੇ ਦੇ ਲਈ ਫੰਡਿੰਗ ਕੀਤੀ ਗਈ, ਕੀ ਇਹ ਜਿਹੜੇ ਆਉਣ ਵਾਲੇ ਸਮੇਂ ਦੇ ਲਈ ਵੀ ਕੁਝ ਹੋਰ ਪਲਾਨਸ ਸੀਗੇ ਜਿਨ੍ਹਾਂ ਦੇ ਉੱਤੇ ਕੰਮ ਇਸ ਵਕਤ ਜਿਹੜਾ ਆ ਪ੍ਰਭਪ੍ਰੀਤ ਸਿੰਘ ਕਰ ਰਿਹਾ ਸੀ। ਉਹ ਸਾਰੇ ਕਹਿੰਦੇ ਕਿ ਅਸੀਂ ਇਨਵੈਸਟੀਗੇਟ ਕਰਾਂਗੇ, ਉਸ ਤੋਂ ਬਾਅਦ ਇਹਦੇ ਅੱਗੇ ਜਿਹੜੀ ਹੈ ਕਾਰਵਾਈ ਕੀਤੀ ਜਾਏਗੀ। ਲੇਕਿਨ ਨਾਲ ਦੇ ਨਾਲ ਉਹਨਾਂ ਨੇ ਇਹ ਵੀ ਦੱਸਿਆ, ਕਹਿੰਦੇ ਕਿ ਜਿਹੜਾ ਸਾਡਾ ਇਸ ਵਕਤ ਅੱਤਵਾਦ ਵਿਰੋਧ ਦੇ ਵਿੱਚ ਮੁਹਿੰਮ ਚੱਲ ਰਹੀ ਹੈ, ਜਿਹੜੀ ਮੁੱਖ ਮੰਤਰੀ ਮਾਨ ਦੇ ਕਹੇ ਹੋਏ ਤੇ ਇਹ ਮੁਹਿੰਮ ਚਲਾਈ ਗਈ ਸੀ, ਕਹਿੰਦੇ ਉਹਦੇ ਤਹਿਤ ਅਸੀਂ ਬਹੁਤ ਸਾਰੇ ਪਿਛਲੇ ਸਮੇਂ ਦੇ ਵਿੱਚ ਵੀ ਅਜਿਹੇ ਜਿਹੜੇ ਕ੍ਰਿਮੀਨਲ ਸੀਗੇ ਉਹਨਾਂ ਨੂੰ ਫੜਿਆ, ਉਹਨਾਂ ਦੇ ਉੱਤੇ ਵੀ ਜਿਹੜੀ ਹੈ ਉਹ ਕਾਰਵਾਈ ਹੋਈ ਹੈ। ਕਹਿੰਦੇ ਆਉਣ ਵਾਲੇ ਸਮੇਂ ਦੇ ਲਈ ਅਸੀਂ ਹੋਰ ਤੇਜ਼ੀ ਦੇ ਨਾਲ ਕੰਮ ਕਰਨ ਦੇ ਲਈ ਵੀ ਆਪਣੀ ਰਣਨੀਤੀਆਂ ਜਿਹੜੀਆਂ ਨੇ ਜਿਹੜੀਆਂ ਘੜ ਰਹੇ ਹਾਂ, ਤਾਂ ਕਿ ਪੰਜਾਬ ਨੂੰ ਜਿਹੜਾ ਆ ਉਹ ਅੱਤਵਾਦੀਆਂ ਤੋਂ, ਗੈਂਗਸਟਰਸ ਤੋਂ ਮੁਕਤ ਕਰਵਾਇਆ ਜਾ ਸਕੇ।
ਤਿਹਾੜ ਜੇਲ੍ਹ 'ਚ ਏਡੀਜੀਪੀ ਜਿਹੜੇ ਪੰਜਾਬ ਦੇ ਨੇ, ਇਹ ਏਡੀਜੀ ਇਹ ਪਹੁੰਚੇ ਨੇ ਤੇ ਇਹਨਾਂ ਨੇ ਚਾਰਜ ਸੰਭਾਲਿਆ ਉੱਥੇ?
ਬਿਲਕੁਲ, ਜਿਹੜੇ ਪੰਜਾਬ ਦੇ ਏਡੀਜੀ ਨੇ ਥਿੰਦ ਸਾਹਿਬ, ਉਹਨਾਂ ਨੇ ਚਾਰਜ ਤਾਂ ਨਹੀਂ ਸੰਭਾਲਿਆ, ਲੇਕਿਨ ਪੰਜਾਬ ਦੇ ਮੁੱਖ ਮੰਤਰੀ ਨੇ ਇੱਕ ਮੰਗ ਕੀਤੀ ਸੀਗੀ, ਜਿਹੜੇ ਤਿਹਾੜ ਜੇਲ੍ਹ ਹੈ ਉਹਨੂੰ ਪੱਤਰ ਲਿਖਿਆ ਸੀ ਕਿ ਮੈਂ ਆਪਣੇ ਸਾਥੀ ਨੂੰ, ਆਪਣੀ ਟੀਮ ਦੇ ਸਾਡੇ ਕਨਵੀਨਰ ਜਿਹੜੇ ਨੇ ਪਾਰਟੀ ਦੇ ਕੇਜਰੀਵਾਲ, ਉਹਨਾਂ ਨੂੰ ਮਿਲਣਾ ਚਾਹੁੰਦਾ ਹਾਂ। ਤਾਂ ਕਰਕੇ ਤਿਹਾੜ ਜੇਲ੍ਹ ਦੇ ਜਿਹੜੇ ਉੱਥੇ ਅਫੀਸ਼ੀਅਲਸ ਨੇ ਉਹਨਾਂ ਦੇ ਵੱਲੋਂ ਮਨਜ਼ੂਰੀ ਵੀ ਦੇ ਦਿੱਤੀ ਗਈ ਸੀ। ਕਹਿੰਦੇ ਕਿ ਪਰ ਅਗਰ ਤੁਸੀਂ ਮਿਲਣਾ ਹੈ ਤਾਂ ਤੁਹਾਨੂੰ ਕੁਝ ਰੂਲਸ ਐਂਡ ਰੈਗੂਲੇਸ਼ਨਸ ਫੋਲੋ ਕਰਨੇ ਪੈਣਗੇ, ਜਿਹਦੇ ਵਿੱਚ ਉਹਨਾਂ ਨੇ ਪਹਿਲੀ ਗੱਲ ਕਹੀ, ਕਹਿੰਦੇ ਕਿ ਤੁਸੀਂ ਅਗਰ ਤਿਹਾੜ ਜੇਲ੍ਹ ਚ ਆਓ, ਤੁਹਾਡੀ ਕੋਈ ਵੀ ਸਿਕਿਉਰਿਟੀ ਜਿਹੜੀ ਹੈ ਉਹ ਤੁਹਾਡੇ ਨਾਲ ਨਹੀਂ ਆਏਗੀ, ਤੁਸੀਂ ਇੱਕ ਆਮ ਇਨਸਾਨ ਦੇ ਵਾਂਗੂ ਆਪਣੇ ਕਨਵੀਨਰ ਨੂੰ ਮਿਲ ਸਕਦੇ ਹੋ। ਦੂਜੀ ਉਹਨਾਂ ਨੇ ਜਿਹੜੀ ਕੰਡੀਸ਼ਨ ਰੱਖੀ ਉਹ ਇਹ ਰੱਖੀ, ਕਹਿੰਦੇ ਕਿ ਤੁਸੀਂ ਜਿਸ ਵਕਤ ਮੁਲਾਕਾਤ ਕਰੋਗੇ ਤਦ ਜਿਹੜਾ ਜੰਗਲ ਮੁਲਾਕਾਤ ਜੰਗਲਾ ਹੁੰਦਾ ਉਹਦੇ ਵਿੱਚ ਰਹਿ ਕੇ ਕਰੋਗੇ, ਮਤਲਬ ਜੰਗਲੇ ਦੇ ਉਸ ਪਾਰ ਕੇਜਰੀਵਾਲ ਹੋਣਗੇ, ਜੰਗਲੇ ਦੇ ਇਸ ਪਾਰ ਤੁਸੀਂ ਹੋਵੋਗੇ, ਉਹ ਜੰਗਲੇ ਦੇ ਆਮਨੇ ਸਾਹਮਣੇ ਬਹਿ ਕੇ ਹੀ ਤੁਸੀਂ ਗੱਲਬਾਤ ਕਰ ਸਕਦੇ ਹੋ। ਔਰ ਤੀਜੀ ਕੰਡੀਸ਼ਨ ਇਹ ਵੀ ਰੱਖੀ ਗਈ ਕਿ ਤੁਸੀਂ ਤਿਹਾੜ ਜੇਲ੍ਹ ਦੇ ਜਿਹੜੇ ਸਿਕਿਉਰਿਟੀ ਹੈ ਉਹਦੀ ਮੌਜੂਦਗੀ ਦੇ ਵਿੱਚ ਗੱਲ ਕਰ ਸਕੋਗੇ। ਉਸ ਤੋਂ ਬਾਅਦ ਏਡੀਜੀ ਜਿਹੜੇ ਪੰਜਾਬ ਦੇ ਨੇ ਉਹ ਅੱਜ ਪਹੁੰਚੇ ਤਿਹਾੜ ਜੇਲ੍ਹ, ਤਾਂ ਕਿ ਅਗਰ ਮੁੱਖ ਮੰਤਰੀ ਉੱਥੇ ਜਾਂਦੇ ਨੇ, ਕਿਉਂਕਿ ਪੰਦਰਾਂ ਅਪ੍ਰੈਲ ਦੀ ਤਰੀਕ ਜਿਹੜੀ ਹੈ ਫਾਈਨਲ ਹੋਈ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਕਨਵੀਨਰ ਨੂੰ ਆਪਣੇ ਨੂੰ ਮਿਲਣ ਜਾ ਸਕਦੇ ਨੇ, ਤਾਂ ਕਰਕੇ ਜਾਇਜ਼ਾ ਲੈਣ ਦੇ ਲਈ ਪੰਜਾਬ ਦੇ ਏਡੀਜੀ ਉੱਥੇ ਗਏ ਸੀਗੇ ਦੇਖਣ ਦੇ ਲਈ ਕਿ ਸਿਕਿਉਰਿਟੀ ਦੇ ਜਿਹੜੇ ਸਿਕਿਉਰਿਟੀ ਦੇ ਪ੍ਰਬੰਧ ਨੇ ਉਹ ਠੀਕ ਨੇ ਕਿ ਨਹੀਂ ਹੈ, ਕਿਉਂਕਿ ਉਸ ਤੋਂ ਬਾਅਦ ਮੁੱਖ ਮੰਤਰੀ ਅਗਰ ਜਾਂਦੇ ਨੇ ਇੱਕ ਆਮ ਸ਼ਖਸ ਦੀ ਤਰ੍ਹਾਂ ਤਾਂ ਫਿਰ ਇਹ ਸਾਰੀਆਂ ਚੀਜ਼ਾਂ ਦੇਖਣੀਆਂ ਜ਼ਰੂਰੀ ਨੇ। ਦੂਜੇ ਪਾਸੇ ਇਹ ਵੀ ਚੀਜ਼ ਹੈ ਕਿ ਜਿਸ ਵਕਤ ਮੁੱਖ ਮੰਤਰੀ ਪੰਜਾਬ ਉੱਥੇ ਜਾਣਗੇ ਥਿੰਦ ਸਾਹਿਬ, ਤੇ ਫਿਰ ਇਸ ਵਕਤ ਸਭ ਤੋਂ ਅਹਿਮ ਚਰਚਾ ਜਿਹੜੀ ਹੈ ਉਹ ਜ਼ਰੂਰ ਹੋਏਗੀ, ਔਰ ਉਹ ਚਰਚਾ ਹੈ ਐਮਪੀ ਇਲੈਕਸ਼ਨਸ ਨੂੰ ਲੈ ਕੇ ਔਰ ਕਿਸ ਤਰੀਕੇ ਦੀ ਸਟ੍ਰੈਟਜੀ ਹੋਣੀ ਚਾਹੀਦੀ ਹੈ ਉਹਦੇ ਉੱਤੇ ਵੀ ਗੱਲਬਾਤ ਹੋਏਗੀ, ਕਿਉਂਕਿ ਪਿਛਲੇ ਦਿਨੇ ਸੰਜੇ ਸਿੰਘ ਜਿਹੜੇ ਨੇ ਰਾਜ ਸਭਾ ਮੈਂਬਰ ਉਹ ਪਹੁੰਚੇ ਸੀ, ਉਹਨਾਂ ਨੇ ਵੀ ਆ ਕੇ ਗੱਲਬਾਤ ਕੀਤੀ, ਪੂਰੀ ਸਟ੍ਰੈਟਜੀ ਘੜੀ ਗਈ ਕਿ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਚੋਣਾਂ ਲੜੀਆਂ ਜਾਣੀਆਂ ਨੇ। ਉਹੀ ਸਟ੍ਰੈਟਜੀ, ਉਹੀ ਆਪਣੇ ਪੁਆਇੰਟਸ ਜਾ ਕੇ ਗੱਲਬਾਤ ਜਿਹੜੀ ਹੈ ਮੁੱਖ ਮੰਤਰੀ ਮਾਨ ਜਾ ਕੇ ਕੇਜਰੀਵਾਲ ਦੇ ਨਾਲ ਵੀ ਕਰਨਗੇ, ਔਰ ਜੇਕਰ ਕੇਜਰੀਵਾਲ ਦਾ ਕੋਈ ਹੋਏਗਾ ਸੁਜੈਸ਼ਨ ਹੋਏਗਾ, ਉਹਨਾਂ ਨੇ ਕੋਈ ਗੱਲ ਕਹਿਣੀ ਹੋਏਗੀ ਜਾਂ ਉਹਨਾਂ ਨੇ ਕੋਈ ਰਣਨੀਤੀ ਦੱਸਣੀ ਹੋਏਗੀ, ਉਹ ਵੀ ਸੁਣ ਕੇ ਆਉਣਗੇ ਔਰ ਉਹਦੇ ਤਹਿਤ ਅਗਲੇ ਐਕਸ਼ਨਸ ਜਿਹੜੇ ਨੇ ਪੰਜਾਬ ਦੇ ਵਿੱਚ ਲਏ ਜਾਣਗੇ ਆਮ ਆਦਮੀ ਪਾਰਟੀ ਦੇ ਵੱਲੋਂ।
ਹੂੰ ਅੱਛਾ, ਅਕਾਲੀ ਲੀਡਰ ਨੇ ਸਿਕੰਦਰ ਸਿੰਘ ਮਲੂਕਾ, ਉਹਨਾਂ ਦਾ ਬੇਟਾ ਤੇ ਉਹਨਾਂ ਦੀ ਨੂੰਹ ਰਾਣੀ ਭਾਜਪਾ 'ਚ ਚਲੇ ਗਏ ਨੇ, ਉਸ ਤੋਂ ਬਾਅਦ ਫਿਰ ਉਹਨਾਂ ਨੇ ਕੀ ਬਿਆਨ ਦਿੱਤੇ ਨੇ?
ਬਿਲਕੁਲ, ਬਹੁਤ ਮੁਸ਼ਕਿਲ ਦੇ ਨਾਲ ਜਿਹੜਾ ਹੈ ਥਿੰਦ ਸਾਹਿਬ, ਜਿਹੜੇ ਸਿਕੰਦਰ ਸਿੰਘ ਮਲੂਕਾ ਨੇ ਉਹਨਾਂ ਨੇ ਅੱਜ ਦੇ ਦਿਨ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਬਿਆਨ ਦਿੱਤਾ, ਕਿਉਂਕਿ ਕਿੰਨੇ ਚਿਰ ਤੋਂ ਜਿੰਨੇ ਚਿਰ ਤੋਂ ਇਹ ਗੱਲ ਹਵਾ ਦੇ ਵਿੱਚ ਸੀ ਕਿ ਜਿਸ ਵਕਤ ਧਰਮਪਾਲ ਕੌਰ ਜਿਹੜੀ ਹੈ ਪਰਮਪਾਲ ਕੌਰ, ਉਹਨਾਂ ਨੇ ਇਸਤੀਫਾ ਦਿੱਤਾ ਹੀ ਇਸ ਕਰਕੇ ਹੈ ਕਿ ਉਹ ਭਾਜਪਾ ਦੇ ਵਿੱਚ ਜਾ ਰਹੇ ਨੇ, ਤਦ ਤੋਂ ਕੋਸ਼ਿਸ਼ਾਂ ਇਹ ਚੱਲ ਰਹੀਆਂ ਸੀ ਕਿ ਸਿਕੰਦਰ ਸਿੰਘ ਮਲੂਕਾ ਦੇ ਨਾਲ ਗੱਲਬਾਤ ਕੀਤੀ ਜਾਏ, ਲੇਕਿਨ ਉਹ ਗੱਲਬਾਤ ਨਹੀਂ ਕਰ ਰਹੇ ਸੀ। ਅੱਜ ਦੇ ਦਿਨ ਜਿਸ ਵਕਤ ਉਹਨਾਂ ਨੇ ਗੱਲਬਾਤ ਕੀਤੀ, ਪੱਤਰਕਾਰਾਂ ਨੇ ਜਾ ਕੇ ਸਵਾਲ ਉਹਨਾਂ ਤੋਂ ਇਹੀ ਪੁੱਛਿਆ ਕਿ ਕੀ ਤੁਸੀਂ ਆਪਣੇ ਪੁੱਤਰ ਨੂੰ, ਆਪਣੀ ਨੂੰਹ ਨੂੰ ਰੋਕਿਆ ਸੀਗਾ ਕਿ ਉਹ ਭਾਜਪਾ ਦੇ ਵਿੱਚ ਨਾ ਜਾਣ, ਅਕਾਲੀ ਦਲ ਦੇ ਵਿੱਚੋਂ ਹੀ ਟਿਕਟ ਲੈਣ ਦੀ ਕੋਸ਼ਿਸ਼ ਕਰਨ। ਤੇ ਸਿੱਧੇ ਤੌਰ ਤੇ ਮਲੂਕਾ ਦੇ ਵੱਲੋਂ ਇਹ ਗੱਲ ਕਹੀ ਗਈ, ਉਹ ਕਹਿੰਦੇ ਕਿ ਮੈਂ ਆਪਣੇ ਪੁੱਤਰ ਨੂੰ, ਆਪਣੀ ਨੂੰਹ ਨੂੰ ਇਹ ਗੱਲ ਕਹੀ ਸੀ ਕਿ ਤੁਸੀਂ ਪਾਰਟੀ ਨਾ ਜੁਆਇਨ ਕਰੋ, ਤੁਸੀਂ ਅਗਰ ਆਪਣੀ ਪਾਰਟੀ, ਮਾਂ ਪਾਰਟੀ ਅਕਾਲੀ ਦਲ ਹੈ, ਉਹਦੇ ਵਿੱਚ ਹੀ ਰਹੋ। ਲੇਕਿਨ ਕਹਿੰਦੇ ਕਿ ਉਹਨਾਂ ਨੇ ਮੇਰੀ ਗੱਲ ਨਹੀਂ ਮੰਨੀ। ਕਹਿੰਦੇ ਉਹਨਾਂ ਦੀ ਇਹ ਉਮਰ ਹੈ ਕਿ ਉਹ ਆਪਣੇ ਡਿਸੀਜਨਸ ਖੁਦ ਲੈ ਸਕਦੇ ਨੇ। ਕਹਿੰਦੇ ਮੈਂ ਉਹਨਾਂ ਨੂੰ ਸਮਝਾ ਸਕਦਾ, ਲੇਕਿਨ ਮੈਂ ਉਹਨਾਂ ਨੂੰ ਉਹਨਾਂ ਦਾ ਡਿਸੀਜਨ ਲੈਣ ਦੇ ਲਈ ਕੋਈ ਵੀ ਫੋਰਸ ਨਹੀਂ ਕਰ ਸਕਦਾ। ਨਾਲ ਦੇ ਨਾਲ ਉਹਨਾਂ ਨੇ ਇਹ ਵੀ ਗੱਲ ਕਹੀ, ਕਹਿੰਦੇ ਕਿ ਮੈਂ ਆਪਣੀ ਪਾਰਟੀ ਦੇ ਵਿੱਚ ਹੀ ਰਹੂੰਗਾ, ਇੱਥੇ ਹੀ ਰਹੂੰਗਾ, ਮੈਂ ਅਕਾਲੀ ਦਲ ਦੇ ਵਿੱਚੋਂ ਹੀ ਕੰਮ ਕਰੂੰਗਾ। ਦੂਜੇ ਪਾਸੇ ਜਿਹੜੀ ਅਕਾਲੀ ਦਲ ਹੈ, ਅਕਾਲੀ ਦਲ ਦੇ ਵੱਲੋਂ ਮਲੂਕਾ ਨੂੰ ਇੱਕ ਹਲਕੇ ਦੀ ਜਿਹੜੀ ਹੈ ਉਹ ਸਰਪ੍ਰਸਤੀ ਵੀ ਸੰਭਾਲੀ ਹੋਈ ਸੀ ਕਿ ਐਮਪੀ ਇਲੈਕਸ਼ਨ ਦੇ ਦੌਰਾਨ ਉਹ ਉੱਥੇ ਦੀ ਜਿਹੜੀ ਹੈ ਉਹ ਸਾਰੀ ਦੇਖ ਰੇਖ ਕਰਨਗੇ ਇੱਕ ਹਲਕੇ ਦੀ। ਲੇਕਿਨ ਉਹ ਤੋਂ ਵੀ ਜਿਹੜਾ ਆ ਉਹ ਸੁਖਬੀਰ ਬਾਦਲ ਨੇ ਉਹਨਾਂ ਦਾ ਨਾਮ ਵਾਪਸ ਲੈ ਗਿਆ। ਇਹ ਵੀ ਜਿਹੜਾ ਸਵਾਲ ਹੈ ਸਿਕੰਦਰ ਸਿੰਘ ਮਲੂਕਾ ਤੋਂ ਕੀਤਾ ਗਿਆ। ਉਹ ਕਹਿੰਦੇ ਕਿ ਪ੍ਰਧਾਨ ਨੇ ਸੁਖਬੀਰ ਬਾਦਲ, ਉਹ ਅਗਰ ਅਹੁਦਾ ਦੇ ਸਕਦੇ ਨੇ, ਉਹ ਅਹੁਦਾ ਲੈ ਵੀ ਸਕਦੇ ਨੇ, ਤਾਂ ਕਹਿੰਦੇ ਮੈਨੂੰ ਇਹਦੇ ਨਾਲ ਕੋਈ ਨਾਰਾਜ਼ਗੀ ਨਹੀਂ ਹੈ। ਲੇਕਿਨ ਥਿੰਦ ਸਾਹਿਬ, ਜਿਹੜੇ ਭਰੋਸੇਯੋਗ ਸੂਤਰ ਨੇ ਉਹਨਾਂ ਦੇ ਵੱਲੋਂ ਇਹ ਗੱਲ ਸਾਹਮਣੇ ਜ਼ਰੂਰ ਆ ਰਹੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਿਕੰਦਰ ਸਿੰਘ ਮਲੂਕਾ ਵੀ ਜਿਹੜੇ ਨੇ ਉਹ ਭਾਜਪਾ ਜੁਆਇਨ ਕਰ ਸਕਦੇ ਨੇ। ਔਰ ਇਹ ਵੀ ਕਿਹਾ ਗਿਆ, ਕਹਿੰਦੇ ਕਿ ਹੋ ਗਿਆ ਇੱਕ ਦਿਨ, ਦੋ ਦਿਨ, ਹਫ਼ਤਾ ਜਾਂ ਐਮਪੀ ਇਲੈਕਸ਼ਨ ਤੋਂ ਬਾਅਦ ਕਿਸੇ ਵੇਲੇ ਵੀ ਜਿਹੜਾ ਆ ਉਹ ਸਿਕੰਦਰ ਸਿੰਘ ਮਲੂਕਾ ਭਾਜਪਾ ਨੂੰ ਜੁਆਇਨ ਕਰ ਸਕਦੇ ਨੇ। ਲੇਕਿਨ ਵਿਰੋਧੀ ਧਿਰਾਂ ਦੇ ਵੱਲੋਂ ਇਹਦੇ ਉੱਤੇ ਬਹੁਤ ਸਾਰੇ ਬਿਆਨ ਆ ਰਹੇ ਨੇ। ਵਿਰੋਧੀ ਧਿਰਾਂ ਦਾ ਇਹ ਵੀ ਕਹਿਣਾ ਹੈ, ਜਿਵੇਂ ਕਾਂਗਰਸ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ, ਕਹਿੰਦੇ ਕਿ ਇਹ ਸਿਰਫ ਏ ਬੀ ਏ ਔਰ ਟੀ ਟੀਮ ਬੀ ਹੈ। ਕਹਿੰਦੇ ਇਹਨਾਂ ਨੇ ਇੱਕ ਰਾਜਨੀਤਿਕ ਇਹ ਸਟੰਟ ਜਿਹੜਾ ਖੇਡਿਆ ਹੈ ਕਿ ਤੁਸੀਂ ਅੱਧੀਆਂ ਤੇ ਤੁਸੀਂ ਸਾਡੇ ਬੰਦੇ ਲੜਾ ਦਿਓ, ਅੱਧੀਆਂ ਤੇ ਅਸੀਂ ਤੁਹਾਡੇ ਬੰਦੇ ਲੜਾ ਦਿੰਦੇ ਹਾਂ, ਸਮਝੌਤਾ ਕਰਕੇ ਪੂਰੀ ਇਲੈਕਸ਼ਨ ਲੜ ਲਾਂਗੇ, ਬਾਅਦ ਚੋਂ ਦੋ ਹਜ਼ਾਰ ਚੌਵੀ ਦੇ ਬਾਅਦ ਜਾਂ ਦੋ ਹਜ਼ਾਰ ਸਤਾਈ ਦੇ ਬਾਅਦ ਗੱਠਜੋੜ ਮੁੜ ਤੋਂ ਕਰ ਲਾਂਗੇ। ਲੇਕਿਨ ਸੱਤਾ ਹੈ, ਸੱਤਾ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਵਾਪਰਦੀਆਂ ਨੇ। ਦੇਖਣਾ ਇਹ ਹੋਏਗਾ ਕਿ ਐਕਚੁਅਲ ਦੇ ਵਿੱਚ ਐਂਡ ਦੇ ਵਿੱਚ ਕੀ ਹੁੰਦਾ, ਕੀ ਗੱਠਜੋੜ ਹੁੰਦਾ ਹੈ ਜਾਂ ਨਹੀਂ ਹੁੰਦਾ।
ਹੂੰ ਹੂੰ ਅੱਛਾ, ਕੀ ਵਾਕਈ ਜਿਹੜੀ ਕੇਂਦਰ ਦੀ ਸਰਕਾਰ ਹੈ ਪੰਜਾਬ ਦੇ ਵਿੱਚ ਰਾਸ਼ਟਰਪਤੀ ਰਾਜ ਲਾਗੂ ਕਰਨਾ ਚਾਹੁੰਦੀ ਹੈ?
ਥਿੰਦ ਸਾਹਿਬ, ਇਹ ਗੱਲਾਂ ਬਹੁਤ ਵਾਰੀ ਆਪਾਂ ਨੂੰ ਸੁਣਨ ਨੂੰ ਆਈਆਂ ਕਿ ਕੇਂਦਰ ਦੀ ਸਰਕਾਰ ਰਾਸ਼ਟਰਪਤੀ ਸ਼ਾਸਨ ਲਗਾ ਸਕਦੀ ਹੈ। ਪਿਛਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਜਿਸ ਵਕਤ ਮੁੱਖ ਮੰਤਰੀ ਔਰ ਗਵਰਨਰ ਦੇ ਟਵੀਟਸ ਦਾ ਮਸਲਾ ਚੱਲ ਰਿਹਾ ਸੀ, ਦੋਨੋਂ ਟਵੀਟੋ ਟਵੀਟ ਹੋ ਰਹੇ ਸੀ, ਉਸ ਵੇਲੇ ਵੀ ਗਵਰਨਰ ਸਾਹਿਬ ਨੇ ਇੱਕ ਵਾਰੀ ਕਿਹਾ ਸੀ ਕਿ ਅਗਰ ਇੱਥੇ ਇਹੀ ਹਾਲਾਤ ਰਹੇ ਤੇ ਮੈਂ ਕੇਂਦਰ ਨੂੰ ਰਿਕੁਐਸਟ ਕਰੂੰਗਾ ਕਿ ਪੰਜਾਬ 'ਚ ਜਿਹੜਾ ਹੈ ਰਾਸ਼ਟਰਪਤੀ ਸ਼ਾਸਨ ਲਗਾ ਦਿੱਤਾ ਜਾਵੇ। ਇੱਕ ਵਾਰ ਕਿਸਾਨਾਂ ਦੇ ਮਸਲੇ ਦੇ ਉੱਤੇ ਭਾਜਪਾ ਦੇ ਜਿਹੜੇ ਪ੍ਰਧਾਨ ਨੇ ਸੁਨੀਲ ਜਾਖੜ, ਉਹਨਾਂ ਨੇ ਵੀ ਇਹੀ ਬਿਆਨ ਦਿੱਤਾ ਸੀ, ਕਹਿੰਦੇ ਕਿ ਪੰਜਾਬ ਦੇ ਜਿਹੜੇ ਹਾਲਾਤ ਨੇ ਉੱਥੇ ਰਾਸ਼ਟਰਪਤੀ ਸ਼ਾਸਨ ਲੱਗ ਜਾਣਾ ਚਾਹੀਦਾ। ਲੇਕਿਨ ਹੁਣ ਆਮ ਆਦਮੀ ਪਾਰਟੀ ਦੇ ਵੱਲੋਂ ਇੱਕ ਵਾਰ ਫੇਰ ਤੋਂ ਇਹ ਮਸਲਾ ਜਿਹੜਾ ਆ ਖੜਾ ਕੀਤਾ ਗਿਆ। ਉਹ ਇਹ ਇਸ ਤਰੀਕੇ ਦੇ ਨਾਲ ਕਿ ਦਿੱਲੀ ਦੇ ਵਿੱਚ ਜਿਹੜੇ ਮੰਤਰੀ ਨੇ ਆਤਿਸ਼ੀ, ਉਹਨਾਂ ਦੇ ਵੱਲੋਂ ਪਹਿਲਾਂ ਪ੍ਰੈਸ ਕਾਨਫਰੰਸ ਕੀਤੀ ਗਈ।
ਉਹਨਾਂ ਨੇ ਇਹ ਗੱਲ ਕਹੀ, ਕਹਿੰਦੇ ਕਿ ਅਸੀਂ ਇਲਜ਼ਾਮ ਨਹੀਂ ਲਗਾ ਰਹੇ ਭਾਜਪਾ ਦੇ ਉੱਤੇ, ਲੇਕਿਨ ਕਹਿੰਦੇ ਮੇਰੇ ਭਰੋਸੇਯੋਗ ਸੂਤਰ ਜਿਹੜੇ ਭਾਜਪਾ ਦੇ ਵਿੱਚ ਮੌਜੂਦ ਨੇ, ਉਹਨਾਂ ਦੇ ਵੱਲੋਂ ਮੈਨੂੰ ਇਹ ਗੱਲ ਦੱਸੀ ਗਈ ਹੈ ਕਿ ਦਿੱਲੀ ਦੇ ਵਿੱਚ ਔਰ ਪੰਜਾਬ ਦੇ ਵਿੱਚ ਲਗਾਤਾਰ ਭਾਜਪਾ ਦੇ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਕਿ ਇੱਥੇ ਰਾਸ਼ਟਰਪਤੀ ਸ਼ਾਸਨ ਲਗਾ ਦਿੱਤਾ ਜਾਵੇ। ਕਹਿੰਦੇ ਕਿਉਂਕਿ ਉਹਨਾਂ ਨੂੰ ਡਰ ਹੈ ਕਿ ਕੇਜਰੀਵਾਲ ਜਿਹੜੇ ਨੇ ਉਹ ਉਹਨਾਂ ਦੇ ਖਿਲਾਫ ਖੜੇ ਹੋ ਸਕਦੇ ਨੇ ਔਰ ਉਹਨਾਂ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਜਿਹੜਾ ਅਗਰ ਕੋਈ ਕੰਪੀਟੀਟਰ ਹੈ ਤੇ ਉਹ ਸਿਰਫ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੇ। ਤਾਂ ਕਰਕੇ ਕਹਿੰਦੇ ਕਿ ਸਿਰਫ ਔਰ ਸਿਰਫ ਸਾਨੂੰ ਰੋਕਣ ਦੇ ਲਈ, ਟੋਕਣ ਦੇ ਲਈ ਜਿਹੜਾ ਇਹ ਸਾਰੇ ਕੰਮ ਕੀਤੇ ਜਾ ਰਹੇ ਨੇ। ਦੂਜੇ ਪਾਸੇ ਅੱਜ ਦੇ ਦਿਨ ਜਿਹੜਾ ਆ ਉਹ ਪੰਜਾਬ ਦੇ ਵਿੱਚ ਵੀ ਪ੍ਰੈਸ ਕਾਨਫਰੰਸ ਕੀਤੀ ਗਈ। ਜਿਹੜੇ ਆਮ ਆਦਮੀ ਪਾਰਟੀ ਦੇ ਸੀਨੀਅਰ ਸਪੋਕਸਪਰਸਨ ਨੇ ਬਿਕਰਮਜੀਤ ਪਾਸੀ, ਉਹਨਾਂ ਦੇ ਵੱਲੋਂ ਇਹ ਪ੍ਰੈਸ ਕਾਨਫਰੰਸ ਕੀਤੀ ਗਈ। ਉਹਨਾਂ ਨੇ ਵੀ ਆਤਿਸ਼ੀ ਦੇ ਦਿੱਤੇ ਹੋਏ ਹੀ ਜਿਹੜੇ ਨੇ ਉਹ ਫੈਕਟਸ ਐਂਡ ਫਿਗਰਸ ਮੋਹਰੇ ਰੱਖੇ। ਉਹਨਾਂ ਨੇ ਕਿਹਾ ਕਿ ਇਹਨਾਂ ਫੈਕਟਸ ਐਂਡ ਫਿਗਰਸ ਦੇ ਆਧਾਰਿਤ ਵੀ ਹੀ ਜਿਹੜਾ ਹੈ ਉਹ ਪੰਜਾਬ ਦੇ ਵਿੱਚ ਵੀ ਰਾਸ਼ਟਰਪਤੀ ਸ਼ਾਸਨ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਦੋ ਥਾਵਾਂ ਨੇ, ਦਿੱਲੀ, ਪੰਜਾਬ, ਇਹਨਾਂ ਦੋਨੋਂ ਥਾਵਾਂ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਔਰ ਇੱਥੇ ਹੀ ਜਿਹੜਾ ਆ ਉਹ ਕੇਂਦਰ ਸਭ ਤੋਂ ਜ਼ਿਆਦਾ ਡਰੀ ਵੀ ਹੋਈ ਹੈ ਔਰ ਇੱਥੇ ਹੀ ਕੰਟਰੋਲ ਕਰਨ ਦੀ ਕੋਸ਼ਿਸ਼ ਜਿਹੜੀ ਹੈ ਕੇਂਦਰ ਕਰ ਰਹੀ ਹੈ। ਇਹ ਸਿਰਫ ਇਲਜ਼ਾਮ ਨੇ ਜਿਹੜੇ ਲੀਡਰਾਂ ਦੇ ਵੱਲੋਂ ਲਗਾਏ ਜਾ ਰਹੇ ਨੇ, ਇਹਨਾਂ ਦੇ ਉੱਤੇ ਅਸੀਂ ਇਹ ਨਹੀਂ ਕਹਿ ਸਕਦੇ ਕਿ ਲੱਗੇਗਾ ਕੀ ਨਹੀਂ ਲੱਗੇਗਾ, ਲੇਕਿਨ ਇਹ ਇਲਜ਼ਾਮ ਭਾਜਪਾ ਦੇ ਉੱਤੇ ਆਮ ਆਦਮੀ ਪਾਰਟੀ ਦੇ ਵੱਲੋਂ ਜ਼ਰੂਰ ਲਗਾਏ ਜਾ ਰਹੇ ਨੇ। ਤਿੰਨ ਸਾਹਿਬ।
ਅੱਛਾ, ਜਾਤ ਪਾਤ ਤੇ ਆਧਾਰਿਤ ਮਰਦਮਸ਼ੁਮਾਰੀ ਦੀ ਕੀ ਖਬਰ ਹੈ?
ਬਿਲਕੁਲ, ਇਹ ਅੱਜ ਟਿੱਪਣੀ ਜਿਹੜੀ ਹੈ, ਬਿਆਨ ਜਿਹੜਾ ਹੈ, ਇਹ ਭਾਜਪਾ ਦੇ ਸੀਨੀਅਰ ਲੀਡਰ ਜਿਹੜੇ ਨੇ ਜੇ ਪੀ ਨੱਡਾ ਦੇ ਵੱਲੋਂ ਦਿੱਤਾ ਗਿਆ ਹੈ, ਕਿਉਂਕਿ ਬਾਰ-ਬਾਰ ਜਿਹੜੀ ਹੈ ਜਾਤੀ ਆਧਾਰਿਤ ਜਨਗਣਨਾ ਦੀ ਗੱਲ ਕੀਤੀ ਜਾਂਦੀ ਸੀਗੀ, ਕਿਉਂਕਿ ਪਿਛਲੇ ਸਮੇਂ ਕਾਂਗਰਸ ਨੇ ਇਹ ਦਾਅਵਾ ਵੀ ਕੀਤਾ, ਇੱਕ ਅੱਧੀ ਥਾਂ ਤੇ ਉਹਨਾਂ ਨੇ ਕਰਵਾ ਕੇ ਵੀ ਦੇਖਿਆ। ਉਸ ਤੋਂ ਬਾਅਦ ਇਹ ਜਿਹੜਾ ਸਵਾਲ ਹੈ ਬਹੁਤ ਜ਼ਿਆਦਾ ਉਜਾਗਰ ਹੋਇਆ। ਲੇਕਿਨ ਅੱਜ ਦੇ ਦਿਨ ਜਿਸ ਵਕਤ ਜੇ ਪੀ ਨੱਡਾ ਨੇ ਆਪਣਾ ਬਿਆਨ ਦਿੱਤਾ, ਉਹਨਾਂ ਨੇ ਸਿੱਧੇ ਤੌਰ ਤੇ ਕਿਹਾ, ਕਹਿੰਦੇ ਕਿ ਜਾਤੀ ਆਧਾਰਿਤ ਜਨਗਣਨਾ ਦੇ ਅਸੀਂ ਵਿਰੋਧ ਦੇ ਵਿੱਚ ਨਹੀਂ ਆ, ਲੇਕਿਨ ਕਹਿੰਦੇ ਅਸੀਂ ਇਸ ਲਈ ਨਹੀਂ ਉਹਨੂੰ ਆਪਣਾ ਮੁੱਦਾ ਬਣਾਉਂਦੇ ਕਿਉਂਕਿ ਸਾਡੀ ਸਟ੍ਰੈਟਜੀ, ਸਾਡਾ ਕੰਮ ਕਰਨ ਦਾ ਤਰੀਕਾ ਵੱਖਰਾ ਹੈ। ਅਸੀਂ ਚਾਹੁੰਦੇ ਹਾਂ ਕਿ ਦੇਸ਼ ਦੀ ਡਿਵੈਲਪਮੈਂਟ ਹੋਵੇ ਔਰ ਉਸ ਡਿਵੈਲਪਮੈਂਟ ਦੇ ਲਈ ਨੌਜਵਾਨਾਂ ਦੇ ਲਈ ਜਿਹੜਾ ਆ ਉਹ ਪੜ੍ਹਾਈ, ਉਸ ਤੋਂ ਇਲਾਵਾ ਮਹਿਲਾਵਾਂ ਦਾ ਸਸ਼ਕਤੀਕਰਨ, ਉਸ ਤੋਂ ਇਲਾਵਾ ਸਿਹਤ, ਕਿਸਾਨਾਂ ਦੇ ਲਈ ਅੱਛੀ ਜਿਹੜੀਆਂ ਨੀਤੀਆਂ ਨੇ ਉਹਨਾਂ ਨੂੰ ਬਣਾਉਣਾ ਜਾਂ ਇੰਡਸਟਰੀਅਲਾਈਜੇਸ਼ਨ ਜਿਹੜੀ ਹੈ ਉਹਨੂੰ ਆਪਣੇ ਦੇਸ਼ ਦੇ ਵਿੱਚ ਲੈ ਕੇ ਆਉਣਾ। ਕਹਿੰਦੇ ਸਾਡੇ ਮੈਨੀਫੈਸਟੋ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਹੋਣਗੀਆਂ ਕਿਉਂਕਿ ਅਸੀਂ ਭਾਰਤ ਦੇ ਲਈ ਕੰਮ ਕਰਨਾ ਚਾਹੁੰਦੇ ਹਾਂ। ਲੇਕਿਨ ਕਹਿੰਦੇ ਕਾਂਗਰਸ, ਦੂਸਰੇ ਪਾਸੇ ਜੇਕਰ ਕਾਂਗਰਸ ਦੀ ਗੱਲ ਕਰਦੇ ਹਾਂ, ਉਹਨਾਂ ਨੇ ਕਿਹਾ, ਕਹਿੰਦੇ ਕਿ ਕਾਂਗਰਸ ਸਿਰਫ ਔਰ ਸਿਰਫ ਲੋਕਾਂ ਨੂੰ ਜਾਤੀ ਆਧਾਰਿਤ ਵੰਡਣਾ ਚਾਹੁੰਦੀ ਹੈ, ਉਹ ਆਪਣੇ ਭਾਰਤ ਦੇ ਵਿੱਚ ਜਿਹੜਾ ਆ ਉਹ ਫੁੱਟ ਪਾਉਣਾ ਚਾਹੁੰਦੀ ਹੈ ਜਾਤੀਆਂ ਦੇ ਆਧਾਰਿਤ, ਤਾਂ ਕਰਕੇ ਉਹਨਾਂ ਦੇ ਮੈਨੀਫੈਸਟੋ ਦੇ ਵਿੱਚ, ਉਹਨਾਂ ਦੀ ਸਟ੍ਰੈਟਜੀਜ਼ ਦੇ ਵਿੱਚ ਇਹ ਚੀਜ਼ਾਂ ਨਜ਼ਰ ਆਉਂਦੀਆਂ ਨੇ। ਲੇਕਿਨ ਉਹਨਾਂ ਨੇ ਇਸ ਦੇ ਤੌਰ ਤੇ ਕਿਹਾ, ਕਹਿੰਦੇ ਕਿ ਅਸੀਂ ਇਹਦੇ ਵਿਰੋਧ ਦੇ ਵਿੱਚ ਨਹੀਂ ਆ, ਪਰ ਸਾਡੀ ਸਟ੍ਰੈਟਜੀ ਵੱਖਰੀ ਹੈ, ਅਸੀਂ ਭਾਰਤ ਨੂੰ ਤਰੱਕੀ ਦੇ ਰਾਹ ਵੱਲ ਨੂੰ ਦੇਖਣਾ ਚਾਹੁੰਦੇ ਹਾਂ। ਨਾਲ ਦੇ ਨਾਲ ਉਹਨਾਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਤਾਰੀਫ ਕਰਦੇ ਹੋਏ ਵੀ ਇਹ ਗੱਲ ਕਹੀ, ਕਹਿੰਦੇ ਕਿ ਸਾਡੇ ਜਿਹੜੇ ਪ੍ਰਧਾਨ ਮੰਤਰੀ ਨੇ ਉਹ ਅਕਸਰ ਜਿਸ ਵਕਤ ਬਹਿੰਦੇ ਨੇ, ਗੱਲਬਾਤ ਕਰਦੇ ਨੇ, ਉਹ ਹਮੇਸ਼ਾ ਜਿਹੜੀ ਹੈ ਭਾਰਤ ਦੀ ਜਿਹੜੀ ਹੈ ਤਰੱਕੀ ਦੀ ਗੱਲ ਕਰਦੇ ਨੇ ਕਿ ਭਾਰਤ ਨੂੰ ਤਰੱਕੀ ਦੇ ਰਾਹ 'ਚ ਕਿਸ ਤਰੀਕੇ ਦੇ ਨਾਲ ਲੈ ਕੇ ਜਾਣਾ ਹੈ, ਕਿਸ ਤਰੀਕੇ ਦੇ ਨਾਲ ਸਟ੍ਰੈਟਜੀਜ਼ ਬਣਾਉਣੀਆਂ ਨੇ, ਕਿਵੇਂ ਆਪਣੇ ਭਾਰਤ ਦੇ ਵਿੱਚ ਨਵੀਂ ਟੈਕਨੋਲੋਜੀਜ਼ ਲੈ ਕੇ ਆਉਣੀਆਂ ਨੇ, ਤੇ ਕਹਿੰਦੇ ਉਹਨਾਂ ਦੇ ਉੱਤੇ ਹੀ ਅਸੀਂ ਆਪਣੀ ਰਾਜਨੀਤੀ ਕਰਦੇ ਹਾਂ ਔਰ ਉੱਥੇ ਹੀ ਕੀਤੀ ਜਾਏਗੀ।
ਅੱਛਾ, ਜਿਹੜਾ ਪਰਮਬੰਸ ਰੋਮਾਣਾ ਨੇ, ਉਹਨਾਂ ਨੇ ਬੇਥਵੀ ਗੱਲ ਕੀਤੀ ਹੈ ਜਾਂ ਕੋਈ ਇਸ 'ਚ ਹਕੀਕਤ ਹੈ ਕਿ ਕੋਈ ਸਮਝੌਤਾ ਹੋਇਆ ਚੀਫ ਮਿਨਿਸਟਰ ਪੰਜਾਬ ਤੇ ਖਹਿਰਾ ਦਾ?
ਇਹ ਇੱਕ ਸਿਰਫ ਬਿਆਨਬਾਜ਼ੀ ਹਲੇ ਕੀਤੀ ਗਈ ਹੈ ਥਿੰਦ ਸਾਹਿਬ, ਇਹਦੇ ਉੱਤੇ ਪੂਰਨ ਤੌਰ ਤੇ ਸਾਨੂੰ ਕੋਈ ਐਵੀਡੈਂਸ ਦਿੱਤਾ ਨਹੀਂ ਗਿਆ, ਲੇਕਿਨ ਇਹ ਜ਼ਰੂਰ ਕਿਹਾ ਗਿਆ ਪਰਮਬੰਸ ਸਿੰਘ ਬੰਟੀ ਰੋਮਾਣਾ ਦੇ ਵੱਲੋਂ, ਕਹਿੰਦੇ ਕਿ ਅਗਰ ਤੁਸੀਂ ਆਪਣੀ ਮੀਟਿੰਗ ਖੁਦ ਖੋਲ ਕੇ ਸਾਹਮਣੇ ਨਹੀਂ ਰੱਖੋਗੇ ਤਾਂ ਮੈਂ ਰੱਖੂੰਗਾ। ਲੇਕਿਨ ਮੈਂ ਤੁਹਾਨੂੰ ਇਹ ਪੂਰਾ ਮਸਲਾ ਜਿਹਦੇ ਇਰਦ ਗਿਰਦ ਪਰਮਬੰਸ ਸਿੰਘ ਬੰਟੀ ਰੋਮਾਣਾ ਨੇ ਗੱਲ ਘੁਮਾਈ ਹੈ ਉਹ ਜ਼ਰੂਰ ਦੱਸ ਦਿੰਦੇ ਹਾਂ, ਕਿਉਂਕਿ ਇਸ ਵਕਤ ਐਮਪੀ ਇਲੈਕਸ਼ਨਸ ਬਹੁਤ ਜ਼ਿਆਦਾ ਮਹੱਤਵਪੂਰਨ ਨੇ ਪੰਜਾਬ ਦੇ ਵਿੱਚ, ਪੂਰੇ ਭਾਰਤ ਦੇ ਵਿੱਚ। ਲੇਕਿਨ ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਕਿਹਾ ਜਾ ਰਿਹਾ, ਕਹਿੰਦੇ ਕਿ ਪਿਛਲੇ ਸਮੇਂ ਪਰਮਬੰਸ ਸਿੰਘ ਬੰਟੀ ਰੋਮਾਣਾ ਦੀ ਸਟੇਟਮੈਂਟ ਹੈ, ਕਹਿੰਦੇ ਕਿ ਪਿਛਲੇ ਦਿਨੀ ਸੁਖਪਾਲ ਖਹਿਰਾ ਔਰ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਨੇ ਉਹ ਆਪਸ ਦੇ ਵਿੱਚ ਮਿਲੇ ਨੇ, ਉਹਨਾਂ ਦੋਵਾਂ ਨੇ ਇੱਕ ਗੁਪਤ ਮੀਟਿੰਗ ਕੀਤੀ ਹੈ ਜਿਸ ਦੇ ਵਿੱਚ ਕਾਂਗਰਸ ਔਰ ਆਮ ਆਦਮੀ ਪਾਰਟੀ ਨੇ ਸਮਝੌਤਾ ਕੀਤਾ ਹੈ ਕਿ ਅਸੀਂ ਜਿਹੜੀ ਅਕਾਲੀ ਦਲ ਹੈ, ਭਾਜਪਾ ਹੈ, ਉਹਨਾਂ ਨੂੰ ਹਰਾਉਣਾ ਹੈ, ਤਾਂ ਕਰਕੇ ਅਸੀਂ ਆਪਣਾ ਅੰਦਰ ਖਾਤੇ ਇੱਕ ਗੱਠਜੋੜ ਕਰ ਲੈਂਦੇ ਹਾਂ। ਉਹਦੇ ਵਿੱਚ ਇਹ ਕਹਿੰਦੇ ਕਿ ਸਟ੍ਰੈਟਜੀ ਇਹ ਰੱਖੀ ਗਈ ਹੈ ਕਿ ਆਪਸ ਦੇ ਵਿੱਚ ਗੱਲਬਾਤ ਕਰਕੇ ਸੁਖਪਾਲ ਖਹਿਰਾ ਔਰ ਜਿਹੜੇ ਮੁੱਖ ਮੰਤਰੀ ਨੇ ਉਹਨਾਂ ਨੇ ਇਹ ਕਿਹਾ ਕਿ ਜਿਹੜਾ ਦੋ ਹਜ਼ਾਰ ਪੰਦਰਾਂ ਦਾ ਡਰੱਗ ਮਾਮਲਾ ਸੁਖਪਾਲ ਖਹਿਰਾ ਦੇ ਉੱਤੇ ਸੀਗਾ, ਉਹਦੇ ਉੱਤੋਂ ਉਹਨਾਂ ਦਾ ਨਾਮ ਹਟਾ ਦਿੰਦੇ ਹਾਂ, ਉਹਦੇ ਵਿੱਚ ਅਸੀਂ ਕੋਈ ਵੀ ਜਿਹੜੀ ਹੈ ਉਹ ਕਾਰਵਾਈ ਨਹੀਂ ਕਰਾਂਗੇ। ਤਾਂ ਕਰਕੇ ਕਹਿੰਦੇ ਕਿ ਇਹਨੂੰ ਅੰਦਰ ਖਾਤੇ ਬੰਦ ਕਰਨ ਦੇ ਲਈ ਕੇਸ ਨੂੰ ਇਹ ਮੁਲਾਕਾਤ ਕੀਤੀ ਗਈ। ਔਰ ਨਾਲ ਦੇ ਨਾਲ ਹੀ ਕਹਿੰਦੇ ਕਿ ਇਹਨੂੰ ਸਿੱਧੇ ਤੌਰ ਤੇ ਅਗਰ ਅਸੀਂ ਐਮਪੀ ਇਲੈਕਸ਼ਨਸ ਦੇ ਨਾਲ ਜੋੜਦੇ ਹਾਂ ਤੇ ਕਿਤੇ ਨਾ ਕਿਤੇ ਬਾਰ-ਬਾਰ ਇਹ ਨਾਮ ਸਾਹਮਣੇ ਆਉਂਦਾ ਹੈ ਕਿ ਸੁਖਪਾਲ ਖਹਿਰਾ ਸੰਗਰੂਰ ਤੋਂ, ਜਾਣੀ ਕਿ ਆਮ ਆਦਮੀ ਪਾਰਟੀ ਦੇ ਗੜ੍ਹ ਤੋਂ, ਜਿੱਥੋਂ ਆਮ ਆਦਮੀ ਪਾਰਟੀ ਨੂੰ ਨੀਂਹ ਜਿਹੜੀ ਹੈ ਪੱਕੀ ਹੋਈ ਸੀ, ਜਿੱਤ ਦੋ ਵਾਰ ਹਾਸਲ ਹੋਈ ਭਗਵੰਤ ਮਾਨ ਸਾਹਿਬ ਨੂੰ, ਉੱਥੋਂ ਦੀ ਕਹਿੰਦੇ ਸੰਗਰੂਰ ਤੋਂ ਸੁਖਪਾਲ ਖਹਿਰਾ ਨੂੰ ਲੜਾਉਣਾ ਸੀਗਾ। ਤਾਂ ਕਰਕੇ ਇਹ ਗੱਲ ਹੋਈ ਕਿ ਠੀਕ ਹੈ, ਅਸੀਂ ਆਪਸ ਦੇ ਵਿੱਚ ਰਲ ਮਿਲ ਕੇ ਜਿਹੜਾ ਆ ਉੱਥੇ ਚੋਣਾਂ ਕਰ ਲਾਂਗੇ, ਮੈਂ ਪਿੱਛੇ ਹੋ ਜਾਊਂਗਾ, ਤੁਸੀਂ ਅੱਗੇ ਹੋ ਜਿਓ, ਤੁਸੀਂ ਜਿੱਤ ਲੂੰਗੇ, ਮੈਂ ਪਿੱਛੇ ਹੋ ਜਾਊਂਗਾ, ਪਰ ਮੇਰਾ ਇੱਕ ਕੇਸ ਬੰਦ ਕਰ ਦਿੱਤਾ ਜਾਵੇ। ਇਹ ਸਟੇਟਮੈਂਟਸ ਜਿਹੜੀਆਂ ਨੇ, ਇਹ ਗੱਲਾਂ ਪਰਮਬੰਸ ਸਿੰਘ ਬੰਟੀ ਰੋਮਾਣਾ ਦੇ ਵੱਲੋਂ ਕਹੀਆਂ ਗਈਆਂ ਨੇ ਔਰ ਇਹ ਵੀ ਉਹਨਾਂ ਦੇ ਵੱਲੋਂ ਦਾਅਵਾ ਕੀਤਾ ਗਿਆ, ਕਹਿੰਦੇ ਕਿ ਜੇਕਰ ਆਪਣੇ ਆਪ ਮੁੱਖ ਮੰਤਰੀ ਜਾਂ ਸੁਖਪਾਲ ਖਹਿਰਾ ਇਹ ਨਹੀਂ ਦੱਸਦੇ ਕਿ ਸਾਡੀ ਮੁਲਾਕਾਤ ਹੋਈ ਸੀ, ਤੇ ਫਿਰ ਕਹਿੰਦੇ ਕਿ ਮੇਰੇ ਕੋਲ ਸਬੂਤ ਵੀ ਨੇ, ਮੈਂ ਉਹ ਸਬੂਤ ਮੀਡੀਆ ਦੇ ਸਾਹਮਣੇ ਪੇਸ਼ ਕਰੂੰਗਾ। ਲੇਕਿਨ ਇਹ ਸੀਨ ਅਸੀਂ ਬਹੁਤ ਵਾਰ ਦੇਖ ਲਿਆ ਥਿੰਦ ਸਾਹਿਬ, ਜਿਸ ਵਕਤ ਜਿਹੜੇ ਬਿਕਰਮ ਸਿੰਘ ਮਜੀਠੀਆ ਨੇ, ਉਹਨਾਂ ਨੇ ਵੀ ਦੋ ਤਿੰਨ ਵਾਰ ਪ੍ਰੈਸ ਕਾਨਫਰੰਸ ਕਰਕੇ ਕਹਿ ਦਿੱਤਾ ਕਿ ਮੈਂ ਪ੍ਰੂਫ ਤੁਹਾਡੇ ਸਾਹਮਣੇ ਰੱਖੂੰਗਾ, ਮੈਂ ਪ੍ਰੂਫ ਤੁਹਾਡੇ ਸਾਹਮਣੇ ਰੱਖੂੰਗਾ, ਲੇਕਿਨ ਉਹ ਰੱਖੇ ਨਹੀਂ ਗਏ ਹਾਲੇ ਤੱਕ। ਲੇਕਿਨ ਅਗਰ ਇਹ ਚੀਜ਼ਾਂ ਅਸਲ ਦੇ ਵਿੱਚ ਹੋਈਆਂ ਨੇ ਤੇ ਪਰਮਬੰਸ ਸਿੰਘ ਬੰਟੀ ਰੋਮਾਣਾ ਨੂੰ ਵੀ ਉਹ ਪ੍ਰੂਫ ਸਾਹਮਣੇ ਰੱਖਣੇ ਚਾਹੀਦੇ ਨੇ। ਕਿਸੇ ਨੂੰ ਧਮਕੀਆਂ ਦੇ ਕੇ ਸਿਆਸਤ ਦੇ ਵਿੱਚ ਲੋਕਾਂ ਦੇ ਵਿੱਚ ਜਿੱਤ ਹਾਸਲ ਨਹੀਂ ਕੀਤੀ ਜਾ ਸਕਦੀ।
ਜਾਂ ਫਿਰ ਜੇ ਕੋਈ ਸਬੂਤ ਆ, ਹੁਣੇ ਰੱਖ ਦੇਣ ਸਾਹਮਣੇ।
ਬਿਲਕੁਲ ਇਹੀ ਗੱਲ ਪੱਤਰਕਾਰਾਂ ਨੇ ਵੀ ਕਹੀ ਕਿ ਅਗਰ ਤੁਹਾਡੇ ਕੋਲ ਸਬੂਤ ਹੈ, ਤੁਸੀਂ ਸਾਹਮਣੇ ਰੱਖੋ। ਜਿਹੜੀ ਗੱਲ ਤੁਸੀਂ ਸ਼ਬਦਾਂ ਦੇ ਵਿੱਚ ਦੱਸ ਸਕਦੇ ਹੋ, ਉਹਨੂੰ ਸਬੂਤਾਂ ਦੇ ਆਧਾਰ ਤੇ ਕਿਉਂ ਨਹੀਂ ਦੱਸ ਸਕਦੇ? ਤੁਹਾਡੇ ਉੱਤੇ ਲੋਕਾਂ ਦਾ ਭਰੋਸਾ ਜ਼ਿਆਦਾ ਬਣ ਜਾਏਗਾ ਔਰ ਲੋਕ ਕਿਤੇ ਨਾ ਕਿਤੇ ਤੁਹਾਡੇ ਵੱਲ ਤੁਹਾਡੇ ਵੱਲ ਇਨਕਲਾਈਨ ਵੀ ਹੋ ਜਾਣਗੇ ਥੋੜਾ ਬਹੁਤ। ਲੇਕਿਨ ਇਦਾਂ ਗੱਲੀ ਬਾਤੀ ਕਰਕੇ ਸਿਰਫ ਕਹਿ ਕੇ ਕਿਸੇ ਮਸਲੇ ਦਾ ਨਾ ਅੱਜ ਤੱਕ ਹੱਲ ਹੋਇਆ, ਨਾ ਕਿਸੇ ਨੂੰ ਅੱਜ ਤੱਕ। ਸਿਆਸੀ ਲੀਡਰਾਂ ਦੀ ਗੱਲਾਂ ਤੇ ਵਿਸ਼ਵਾਸ ਵੀ ਘੱਟ ਹੁੰਦਾ, ਤਾਂ ਕਰਕੇ ਲੋਕ ਵੀ ਇਸ ਚੀਜ਼ ਨੂੰ ਥੋੜਾ ਉਸੇ ਤਰੀਕੇ ਦੇ ਨਾਲ ਦੇਖਦੇ ਨੇ। ਲੇਕਿਨ ਜੇਕਰ ਸਬੂਤ ਨੇ ਤੇ ਪਰਮਬੰਸ ਸਿੰਘ ਬੰਟੀ ਰੋਮਾਣਾ ਨੂੰ ਸਾਹਮਣੇ ਰੱਖਣੇ ਵੀ ਚਾਹੀਦੇ ਨੇ, ਤਾਂ ਕਿ ਲੋਕ ਵੀ ਟਰਸਟ ਕਰਨ ਕਿ ਜੀ ਬਿਲਕੁਲ ਸਹੀ ਗੱਲ ਹੈ, ਜਿਹੜੀ ਸਟੇਟਮੈਂਟ ਦਿੱਤੀ ਸੀ ਉਹ ਪ੍ਰੂਫ ਦੇ ਆਧਾਰਿਤ ਦਿੱਤੀ ਸੀਗੀ।
ਤੇ ਅਨੂਜਾ ਜੀ, ਪੰਜਾਬ ਦਾ ਮੌਸਮ ਕਿਹੋ ਜਿਹਾ?
ਮੌਸਮ ਲਗਾਤਾਰ ਥਿੰਦ ਸਾਹਿਬ ਗਰਮੀ ਵੱਲ ਨੂੰ ਵੱਧਦਾ ਹੋਇਆ ਨਜ਼ਰ ਜ਼ਰੂਰ ਆ ਰਿਹਾ। ਜੇਕਰ ਮੈਂ ਇਸ ਵਕਤ ਦੀ ਗੱਲ ਕਰਾਂ, ਛੱਬੀ ਡਿਗਰੀ ਸੈਲਸੀਅਸ ਤਾਪਮਾਨ ਹੈ, ਲੇਕਿਨ ਮੌਸਮ ਵਿਭਾਗ ਦੇ ਵੱਲੋਂ ਇਹ ਜ਼ਰੂਰ ਕਿਹਾ ਗਿਆ ਹੈ ਕਿ ਹੋਰ ਜ਼ਿਆਦਾ ਇਹ ਜਿਹੜਾ ਟੈਂਪਰੇਚਰ ਹੈ ਵੱਧ ਸਕਦਾ ਹੈ, ਵੱਧ ਕੇ ਤੀਹ ਤੋਂ ਇਕੱਤੀ ਡਿਗਰੀ ਸੈਲਸੀਅਸ ਦਾ ਜਾਣ ਦਾ ਇਹ ਅਨੁਮਾਨ ਜਿਹੜਾ ਹੈ ਦਿੱਤਾ ਗਿਆ। ਨਾਲ ਦੇ ਨਾਲ ਇਹ ਵੀ ਉਹਨਾਂ ਦੇ ਵੱਲੋਂ ਕਿਹਾ ਗਿਆ, ਕਹਿੰਦੇ ਕਿ ਆਉਣ ਵਾਲੇ ਕੁਝ ਦਿਨ ਤੱਕ ਨਾ ਮੀਂਹ ਦੀ ਕੋਈ ਸੰਭਾਵਨਾ ਹੈ, ਨਾ ਹਨੇਰੀ ਦੀ, ਨਾ ਬੱਦਲਵਾਹੀ ਦੀ ਕੋਈ ਸੰਭਾਵਨਾ ਹੈ। ਗਰਮੀ ਦੇ ਹਾਲਾਤ ਜਿਹੜੇ ਨੇ ਉਹ ਵੱਧਦੇ ਰਹਿਣਗੇ ਔਰ ਲੋਕਾਂ ਨੂੰ ਹਾਈਡਰੇਟਿਡ ਰਹਿਣ ਦੀ ਜਿਹੜੀ ਹੈ ਸਲਾਹ ਮੌਸਮ ਵਿਭਾਗ ਦੇ ਵੱਲੋਂ ਜ਼ਰੂਰ ਦਿੱਤੀ ਗਈ ਹੈ।
ਅਨੂਜਾ ਸ਼ਰਮਾ ਜੀ, ਬੜੀ ਮਿਹਰਬਾਨੀ, ਸ਼ੁਕਰੀਆ।
ਬਹੁਤ ਬਹੁਤ ਸ਼ੁਕਰੀਆ ਜੀ।
Red F M.